ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਹੁਣੀ ਹੁਣ ਜਾਣਕਾਰੀ ਮਿਲੀ ਹੈ ਕਿ ਮੈਨੂੰ ਤੇ ਸਾਡੇ ਕੁਝ ਹੋਰ ਸਾਥੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਬਾਹਰ ਕੱਢਣ ਦਾ ਫੈਸਲਾ ਕੀਤਾ ਗਿਆ ਹੈ ਪਹਿਲੀ ਗੱਲ ਤਾਂ ਐਸੇ ਫੈਸਲਿਆਂ ਨੂੰ ਨਾ ਅਸੀਂ ਮੰਨੀਏ ਤੇ ਨਾ ਹੀ ਅਸੀਂ ਸਮਝਦੇ ਹਾਂ ਕੁਝ ਉਹ ਵੀ ਸਾਨੂੰ ਪਤਾ ਸੀ ਕਿ ਜਦ ਅਸੀਂ ਸੁਭੀਰ ਸਿੰਘ ਬਾਦਲ ਤੇ ਖਰਾਬ ਬੋਲ ਰਹੇ ਹਾਂ ਤਾਂ ਉਹ ਪਾਰਟੀ ਜਿਹੜੀ ਹੁਣ ਬਾਦਲਦਲ ਬਣ ਕੇ ਰਹਿ ਗਈ ਜਾਂ ਇੱਕ ਬਾਦਰੇਨ ਕੰਪਨੀ ਦਾ ਨਾਮ ਜਿਹੜਾ ਲੋਕਾਂ ਨੇ ਉਹਨੂੰ ਦੇਤਾ ਉਹਦੇ ਚੋਂ ਸਾਨੂੰ ਕੋਈ ਬਹੁਤ ਵੱਡੀ ਆਸ ਨਹੀਂ ਸੀ ਪਰ ਸਾਡਾ ਇੱਕ ਮਿਸ਼ਨ ਅਸੀਂ ਲੈ ਕੇ ਚੱਲੇ ਸੀ ਕਿ ਅਕਾਲੀ ਦਰ ਨੂੰ ਕਿਵੇਂ ਬਚਾਉਣਾ ਹੈ ਕਿਵੇਂ ਉਹਦੇ ਵਿੱਚ ਸੁਧਾਰ ਲੈ ਕੇ ਆਉਣਾ ਹੈ ਕਿਵੇਂ ਸਿਧਾਂਤਕ ਤੌਰ ਤੇ ਅਕਾਲੀ ਦਰ ਨੂੰ ਮੁੜ ਜਿਹੜਾ ਹੈ ਪੁਰਾਣੀਆਂ ਸਾਡੀਆਂ ਜੋ ਰਵੈਤਾਂ ਨੇ ਉਹਨਾਂ ਤੇ ਚੋੜਨੇ ਉਸ ਮਕਸਦ ਨੂੰ ਲੈ ਕੇ ਸ਼ਰੂਮਨੀ ਕਾਰੀ ਤਲ ਸੁਧਾਰ ਜਿਹੜੀ ਲਹਿਰ ਉਹ ਸ਼ੁਰੂ ਕੀਤੀ ਗਈ ਸੀ ਤੇ ਉਹਦੇ ਵਿੱਚ ਅਸੀਂ ਭਿਕ ਵਾਸਤੇ ਸਾਰਾ ਪਲਾਨ ਅਸੀਂ ਕਰ ਰਹੇ ਹਾਂ ਪਰ ਇਹ ਜਿਹੜਾ ਫੈਸਲਾ ਹੈ ਇਹ ਡਰ ਸਾਬਤ ਕਰਦਾ ਹੈ ਸਰਦਾਰ ਚੁੰਗੀ ਸਿੰਘ ਬਾਦਲਾ ਉਹਨਾਂ ਨੂੰ ਕੀ ਖੌਫ ਹੈ ਸਾਡੇ ਤੋਂ ਕੀ ਡਰ ਹੈ ਉਹਨਾਂ ਦੇ ਮਨ 'ਚ ਵੀ ਸਾਨੂੰ ਨਾ ਤਾਂ ਕੋਈ ਨੋਟਿਸ ਭੇਜਿਆ ਗਿਆ ਨਾ ਹੀ ਸਾਡੀ ਜਵਾਬ ਤਲ ਵੀ ਕੀਤੀ ਗਈ ਕੋਈ ਬਿਨਾਂ ਜਵਾਬ ਲਈ ਬਿਨਾਂ ਨੋਟਿਸ ਦਿੱਤੇ ਸਾਨੂੰ ਪਾਰਟੀ ਚੋਂ ਕੱਢਤਾ ਗਿਆ ਤੇ ਇਹ ਕਹਿ ਕੇ ਵੀ ਇਨਡਿਸਿਪਲਨਰੀਅਟ ਕੀਤਾ ਉਹਨਾਂ ਚ ਇਹ ਵੀ ਨਹੀਂ ਹੁੰਦਾ ਸਕੇ ਵੀ ਕਿਸ ਚੀਜ਼ ਦਾ ਇਨਡਿਸਿਪਲਸਿਟੀ ਕੀਤਾ ਕੀ ਪਾਰਟੀ ਦੇ ਭਲੇ ਦੀ ਗੱਲ ਕਰਨੀ ਡਿਸਿਪਲਨ ਹੈ ਕੀ ਪ੍ਰਧਾਨ ਦੇ ਖਿਲਾਫ ਜਾਂ ਉਹਦੇ ਫੈਸਲਿਆਂ ਦੇ ਖਿਲਾਫ ਬੋਲਣਾ ਡਿਸਿਪਲਨ ਹੈ ਤੇ ਜੇ ਇਹਨੂੰ ਡਿਸਿਪਲਨ ਸਮਝਦੇ ਆ ਤਾਂ ਫੇਰ ਤਾਂ ਅਸੀਂ ਇਨਡਿਸਿਪਲਨ ਕੀਤਾ ਪਰ ਜੇ ਅਸੀਂ ਪਾਰਟੀ ਨੂੰ ਕੋਈ ਕਮਜ਼ੋਰ ਕਰਨ ਦੀ ਗੱਲ ਕੀਤੀ ਹੈ ਤਾਂ ਉਹੋ ਜਿਹੜਾ ਹੈ ਇਨਡਿਸਪਲਨ ਕਹਾ ਸਕਦਾ ਹੈ ਨਾ ਕਿ ਪਾਰਟੀ ਦੇ ਭਲੇ ਦੀ ਗੱਲ ਕਰਨਾ ਇਨਡਿਸਪਲਨ ਦਾ ਸਰਦਾਰ ਸੁਖਬੀ ਸਿੰਘ ਬਾਦਲ ਨੇ ਖੁਦ ਕੀਤਾ ਹੈ ਪਾਰਟੀ ਦੇ ਉਮੀਦਵਾਰ ਦਾ ਵਿਰੋਧ ਸ਼ਰਿਆਮ ਜਵੰਦਰ ਸਿੰਘ ਸਰਦਾਰ ਸੁਖਬੀ ਸਿੰਘ ਬਾਦਲ ਨੇ ਕੀਤਾ ਕੀ ਉਹਦਾ ਜਵਾਬ ਚਲ ਵੀ ਇਹ ਇਨਡਿਸਪਲਨ ਕਮੇਟੀ ਕਰੂਗੀ ਨਾ ਜਿੰਮਤ ਹੈ ਉਹਨਾਂ ਨੂੰ ਜਵਾਬ ਕਰ ਪੁੱਛਣਾ ਕਿ ਤੁਸੀਂ ਆਪਦੀ ਪਾਰਟੀ ਦਾ ਜਿਹੜਾ ਕੋਈ ਨਿਸ਼ਾਨ ਹੋਵੇ ਉਹਦਾ ਵਿਰੋਧ ਕਰਕੇ ਤੁਸੀਂ ਦੂਜੀ ਪਾਰਟੀ ਦਾ ਸਮਰਥਨ ਕਰੋ ਇਸ ਤੋਂ ਵੱਡਾ ਇਨਡਿਸਪਲਨ ਕੀ ਹੋ ਸਕਦਾ ਹੈਗਾ ਕੀ ਪਾਰਟੀ ਪ੍ਰਧਾਨ ਪਾਰਟੀ ਤੋਂ ਉੱਪਰ ਹੈ ਸੋ ਇਹ ਲੋਕ ਜਿਨ੍ਹਾਂ ਦੇ ਰਾਹੀਂ ਫੈਸਲੇ ਕਰਾਏ ਜਾ ਰਹੇ ਨਾ ਤਾਂ ਇਹਨਾਂ 'ਚ ਹਿੰਮਤ ਹੈ ਨਾ ਹੀ ਇਹਨਾਂ 'ਚ ਖਲਾਕ ਹੈ ਇਹ ਗੁਲਾਮ ਬਣ ਕੇ ਰਹਿਗੇ ਅਸੀਂ ਗੁਲਾਮ ਨਹੀਂ ਬਣ ਸਕਦੇ ਸਰਦਾਰ ਸੁਖੀ ਸਿੰਘ ਬਾਦਲ ਦੇ ਅਸੀਂ ਜਿਹੜਾ ਇੱਜ਼ਤ ਦੇ ਨਾਲ ਸਿਆਸਤ ਕੀਤੀ ਹੈ ਇੱਜ਼ਤ ਨਾਲ ਸਿਆਸਤ ਕਰਨੀ ਹੈ ਜਿਹੜੀ ਲੋਕ ਅੱਜ ਇੱਕ ਜਿਹੜੀ ਹੈ ਐਸੀ ਮਾਨਸਿਕਤਾ ਲੈ ਕੇ ਕੰਮ ਕਰ ਰਹੇ ਨੇ ਵੀ ਜਿਹੜੀ ਸਿੱਖਾ ਵਿੱਚ ਤਾਂ ਖਾਸ ਤੌਰ ਤੇ ਕਦੇ ਕਿਸੇ ਨੇ ਦੇਖੀ ਨਹੀਂ ਉਹ ਗੁਲਾਮੀ ਦੀ ਮਾਨਸਿਕਤਾ ਨਾਲ ਜਿਹੜੇ ਲੋਕ ਕੰਮ ਕਰ ਰਹੇ ਨੇ ਉਹਨਾਂ ਨੂੰ ਮੈਂ ਆਪਦੇ ਵੱਲੋਂ ਸ਼ੁਭਕਾਮਨਾ ਦਿੰਦਾ ਕੋਈ ਨਹੀਂ ਤੁਸੀਂ ਜਿਹੜਾ ਹੈ ਝੂਠ ਸੱਚ ਦਾ ਨਿਤਾਰਾ ਪ੍ਰਮਾਤਮਾ ਕਰੂਗਾ ਤੁਸੀਂ ਆਪ ਦਾ ਗੁਲਾਮੀ ਜਿਹੜੀ ਹੈ ਉਹ ਜ਼ੰਜੀਰਾਂ ਨੂੰ ਜਦ ਤੱਕ ਨਹੀਂ ਤੋੜੋਗੇ ਉਦੋਂ ਤੱਕ ਪੰਜਾਬ ਦੇ ਲੋਕਾਂ ਦੀ ਤੁਹਾਨੂੰ ਪ੍ਰਮਾਨ ਨਹੀਂ ਕਰਨਾ ਇਹੀ ਲੋ ਇਹੀ ਮੁੱਦਾ ਅਸੀਂ ਲੈ ਕੇ ਪਹਿਲਾਂ ਤੁਰੇ ਸੀ ਤੇ ਨਾਲੇ ਜਿਹੜੀਆਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੇ ਉਹਨਾਂ ਦੀ ਤਰਜਮਾਨੀ ਕਰਨਾ ਸਾਡੀ ਡਿਊਟੀ ਹੈ ਅਸੀਂ ਕਰਾਂਗੇ ਤੇ 나ਈ ਸਾਨੂੰ ਕਿਸੇ ਤੋਂ ਕਾਲੀ ਦਰ ਤੇ ਸਰਟੀਫਿਕੇਟ ਦੀ ਲੋੜ ਹੈ ਅਸੀਂ ਜੰਮੇ ਕਾਲੀ ਸੀ ਕਾਲੀ ਹਾਂ ਤੇ ਕਾਲੀ ਰਹਾਂਗੇ ਤੇ ਇਹ ਤਾਂ ਸੁਭੀ ਸਿੰਘ ਬਾਦਲ ਨੂੰ ਅੱਜ ਲੋੜ ਹੈ ਲੋਕਾਂ ਨੂੰ ਸਰਟੀਫਿਕੇਟ ਲੈਣ ਦੀ ਜਿਨ੍ਹਾਂ ਨੇ ਚਾਰ ਵਾਰੀ ਪੰਜ ਵਾਰੀ ਲਗਾਤਾਰ ਉਹਨਾਂ ਨੂੰ ਨਕਾਰਤਾ ਸਰਿਕਟ ਪੰਜਾਬ ਦੇ ਲੋਕ ਹੀ ਤੁਹਾਨੂੰ ਨਹੀਂ ਦੇ ਰਹੇ ਤੁਸੀਂ ਸਾਨੂੰ ਕੀ ਦਿਓਗੇ ਸੋ ਮੈਂ ਇਹ ਕਰਦਾ ਵੀ ਇਹ ਸਰਾਸਰ ਉਹਨਾਂ ਦਾ ਢਲ ਉਹਨਾਂ ਦਾ ਖੌਫ ਸੀ ਜੀ ਨੇ ਜਿਹਦੇ ਕਰਕੇ ਉਹਨਾਂ ਨੇ ਫੈਸਲਾ ਲਿਆ ਤੇ ਦੂਜੀ ਵੱਡੀ ਗੱਲ ਟਾਈਮਿੰਗ ਜਿਹੜਾ ਸਮਾਂ ਉਹਨਾਂ ਨੇ ਚੁਣਿਆ ਇਹ ਵੀ ਬੜਾ ਸੋਚਣ ਵਾਲੀ ਗੱਲ ਹੈ ਇੱਕ ਪਾਸੇ ਪ੍ਰਦੀਪ ਕਲੇਰ ਜਿਹੜਾ ਤੇਰੇ ਸੱਚੇ ਸੌਦੇ ਦਾ ਸਿਆਸੀ ਵਿੰਗ ਦਾ ਮੁਖੀ ਸੀ ਉਹਨੇ ਬੜੇ ਗੰਭੀਰ ਦੋਸ਼ ਲਾਇਏ ਨੇ ਸੁਖਬੀ ਸਿੰਘ ਬਾਦਲ ਦੇ ਉੱਤੇ ਜਿਹਦੀ ਸਫਾਈ ਅੱਜ ਉਹਨਾਂ ਦੇ ਜਿਹੜੇ ਚਾਪਲੂਸ ਤੇ ਚਮਚੇ ਦੇ ਰਹੇ ਨੇ ਪਰ ਸੁਖਬੀ ਸਿੰਘ ਬਾਦਲ ਖੁਦ ਕਿਉਂ ਨਹੀਂ ਸਾਹਮਣੇ ਆ ਕੇ ਉਹਨਾਂ ਦਾ ਜਵਾਬ ਦਿੰਦੇ ਐਡੇ ਗੰਭੀਰ ਦੋਸ਼ਾਂ ਤੋਂ ਕਿਉਂ ਭੱਜ ਰਹੇ ਨੇ ਉਹ ਕਿਉਂ ਨਫਾਫਾ ਚਿੱਠੀ ਇਹ ਲੋਕਾਂ ਨੇ ਕੀ ਲਿਖਿਆ ਉਹਦੇ ਵਿੱਚ ਨਹੀਂ ਲੋਕਾਂ ਨੂੰ ਦੱਸ ਸਕੀ ਇਹ ਸਾਰੀਆਂ ਗੱਲਾਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਸਾਰਾ ਅੱਜ ਦਾ ਇਹ ਫੈਸਲਾ ਕੀਤਾ ਗਿਆ ਲੋਕ ਬੜੇ ਸਮਝਦਾਰ ਨੇ ਪੰਜਾਬ ਦੇ ਲੋਕ ਜਿਹੜਾ ਹੈ ਉਹ ਨਤਾਰਾ ਕਰਨਗੇ ਸੱਚ ਤੇ ਝੂਠ ਦਾ ਪਰ ਸਾਡੇ ਜਿਹੜੇ ਸਾਥੀ ਅਸੀਂ ਸਾਰੇ ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਅਸੀਂ ਚਣੇ ਉੱਤੇ ਪੁਗਾ ਦਿ੍ਰਿੜਤਾ ਨਾਲ ਪੇਰਾ ਦੇਵਾਂਗੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ